ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ ਅੱਜ ਆਪਾਂ ਪਹੁੰਚੇ ਆਂ ਜੀ ਮਲੋਟ ਟਰੈਕਟਰ ਮੰਡੀ ਤੇ ਤੇ ਦੇਖ ਸਕਦੇ ਆ ਤੁਸੀਂ ਕਿਉਂਕਿ ਸੀਜ਼ਨ ਚੱਲ ਰਿਹਾ ਜੀ ਟਰੈਕਟਰ ਘੱਟ ਮਾਤਰਾ ਦੇ ਵਿੱਚ ਆ ਰਹੇ ਆ ਮੰਡੀ ਤੇ ਚਲੋ ਜਿੰਨੇ ਵੀ ਹੈਗੇ ਆਪਾਂ ਤੁਹਾਡੇ ਨਾਲ ਕਰਦੇ ਆ ਰੇਟ ਸਾਂਝੇ ਟਰੈਕਟਰਾਂ ਦੇ ਤੇ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਘੰਟੀ ਦਾ ਬਟਨ ਦਬਾ ਲਓ ਆਉਣ ਵਾਲੀ ਟਰੈਕਟਰ ਮੰਡੀ ਦੀ ਕੋਈ ਵੀ ਅਸੀਂ ਵੀਡੀਓ ਪਾਈਏ ਤਾਂ ਉਸ ਦਾ ਨੋਟੀਫਿਕੇਸ਼ਨ ਸਰ ਨੂੰ ਪਹਿਲਾਂ ਤੁਹਾਡੇ ਕੋਲੇ ਪਹੁੰਚੇ ਜੀ ਹਾਂਜੀ ਦੋਸਤੋ ਪਹਿਲਾ ਟਰੈਕਟਰ ਆਪਣਾ ਆ ਗਿਆ ਜੀ ਮਹਿੰਦਰਾ 241 ਹਾ ਸੌਰੀ ਦੋਸਤੋ ਮੈਸੀ 241 ਟਾਇਰ ਮਗਰਲੇ ਹੈਗੇ ਜੀ ਅਪੋਲੋ ਦੇ 13 ਦੇ ਟਾਇਰਾਂ ਚ ਅਗਲੇ ਟਾਇਰ ਵੀ ਅਪੋਲੋ ਦੇ ਆ ਜੀ ਤੇ ਟਰੈਕਟਰ ਸਾਫ ਸੁਥਰੀ ਕੰਡੀਸ਼ਨ ਦਾ ਜੀ ਟਾਇਰ ਵੀ ਵਧੀਆ ਹਾਲਤ ਦੇ ਵਿੱਚ ਪਏ ਆ ਤੇ ਇਹ ਹੈਗਾ ਦੋਸਤੋ 280000 ਰੁਪਏ ਡਿਮਾਂਡ ਆ 2015 ਮਾਡਲ ਆ ਜੀ ਟਰੈਕਟਰ ਦੇ ਤੁਸੀਂ ਕੰਡੀਸ਼ਨ ਦੇਖ ਸਕਦੇ ਆ ਤੇ ਅਗਲਾ ਟਰੈਕਟਰ ਆ ਗਿਆ ਜੀ ਐਸ਼ਰ 480 ਇਹ ਹੈਗਾ ਜੀ 8 ਮਾਡਲ ਆ 1 ਲੱਖ 75000 ਰੁਪਏ ਰੇਟ ਆ ਜੀ ਅਗਲੇ ਟਾਇਰ ਹੈਗੇ ਜੀ ਇਹਦੇ ਪੀਕੇਟੀ ਤੇ ਨਵੀਂ ਕੰਡੀਸ਼ਨ ਦੇ ਵਿੱਚ ਪਿਆ ਬੈਕ ਸਾਈਡ ਵਾਲੇ ਕੱਤੇ ਹੋਏ ਆ ਜੀ ਟਾਇਰ ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ 575 DI ਇਹ ਹੈਗਾ ਜੀ 2007 ਮਾਡਲ ਆ 2 ਲੱਖ ਤੇ 10000 ਰੁਪਿਆ ਡਿਮਾਂਡ ਆ ਟਰੈਕਟਰ ਓਕੇ ਕੰਡੀਸ਼ਨ ਦਾ ਜੀ ਸ਼ੋ ਪੇਂਟ ਆ ਤੇ ਟਾਇਰ ਤੁਸੀਂ ਕੰਡੀਸ਼ਨ ਵੇਖੀ ਸਕਦੇ ਆ ਦੂਸਰੇ ਪਾਏ ਹੋਏ ਜੀ ਰੇਡੀਅਲ ਅਗਲਾ ਟਰੈਕਟਰ ਆ ਗਿਆ ਜੌਂਡੀਅਰ 520410 ਮਾਡਲ ਆ 2 ਲੱਖ 35000 ਰੁਪਿਆ ਰੇਟ ਆ ਜੀ ਬੁਡੀਅਰ ਦੇ ਟਾਇਰ ਆ ਜੀ 13 ਦੇ ਟਾਇਰਾਂ ਚ ਟਰੈਕਟਰ ਉਸ ਤੋਂ ਅਗਲਾ ਰੈਟਰ ਆ ਗਿਆ ਸੋਨਾਲੀ ਦਾ 750 ਪਿਛਲੇ ਟਾਇਰ ਗੁਡੀਆਰ ਦੇ ਬਿਲਕੁਲ ਨਵੇਂ ਆ ਜੀ ਅਗਲੇ ਟਾਇਰ ਵੀ ਗੁਡੀਆਰ ਦੇ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਇਹ 2013 ਮਾਡਲ ਆ 4 ਲੱਖ 25000 ਰੁਪਿਆ ਡਿਮਾਂਡ ਆ ਜੀ ਟਰੈਕਟਰ ਦੀ ਕੰਡੀਸ਼ਨ ਬਹੁਤ ਹੀ ਸਾਫ਼ ਸੁਥਰੀ ਹੈ ਜੀ ਸਾਈਡ ਗੇਅਰ ਪਾਵਰ ਸਟੀਅਰਿੰਗ ਸਵਰਾਜ ਆ ਗਿਆ ਜੀ 855 ਇਹ ਹੈਗਾ ਜੀ 12 ਮਾਡਲ ਆ 3 ਲੱਖ 75000 ਰੁਪਿਆ ਡਿਮਾਂਡ ਆ ਪਿਛਲੇ ਟਾਇਰ ਬਿਲਕੁਲ ਨਵੇਂ ਆ ਜੀ ਸੀਟ ਦੇ 14 ਦੇ ਟਾਇਰਾਂ ਚ ਅਗਲੇ ਟਾਇਰ ਹੈਗੇ ਜੀ ਇਹਦੇ ਗੂਡিয়ার ਦੇ ਇਹ 12 ਮਾਡਲ 3 ਲੱਖ ਤੇ 75000 ਰੁਪਿਆ ਰੇਟ ਆ ਜੀ ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫਾਰਮ 60 ਇਹ ਹੈਗਾ ਜੀ 6 ਮਾਡਲ 2 ਲੱਖ ਤੇ 70000 ਰੁਪਿਆ ਡਿਮਾਂਡ ਆ ਟਾਇਰਾਂ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ ਬਾਕੀ ਟਰੈਕਟਰ ਓਕੇ ਕੰਡੀਸ਼ਨ ਦਾ ਜੀ ਮਹਿੰਦਰਾ ਆ ਗਿਆ ਜੀ 575 ਇਹ ਤਿੰਨ ਮਾਡਲ ਹੈ ਜੀ 1,75,000 ਰੁਪਿਆ ਰੇਟ ਹੈ ਜੀ 36 ਦਾ ਆ ਗਿਆ ਜੀ ਫੋਰਡ 891 ਮਾਡਲ ਹੈ ਜੀ 1,55,000 ਰੁਪਿਆ ਡਿਮਾਂਡ ਹੈ ਜੀ ਅਗਲੇ ਟਾਇਰ ਬਿਲਕੁਲ ਨਵੇਂ ਹੈ ਜੀ ਮਗਰਲੇ 40% ਕੰਡੀਸ਼ਨ ਦੇ ਵਿੱਚ ਹੈਗੇ ਆ ਜੀ ਫਾਰਮ 60 ਆ ਗਿਆ ਜੀ ਇਹ ਹੈਗਾ ਜੀ 6 ਮਾਡਲ ਆ 2,65,000 ਰੁਪਿਆ ਦਾ ਰੇਟ ਹੈ ਜੀ ਮਗਰਲੇ ਟਾਇਰ ਰਹਿ ਗਏ ਜੀ 85 ਦਾ ਸੀ ਅਗਲੇ ਟਾਇਰ ਵੀ 50 ਕੁ ਪੈਸੇ ਕੰਡੀਸ਼ਨ ਦੇ ਵਿੱਚ ਹੈਗੇ ਆ ਟਰੈਕਟਰ ਸਾਫ ਸਫੀ ਕੰਡੀਸ਼ਨ ਦਾ ਲੀਕਿੰਗ ਸੀਲ ਨਹੀਂ ਹੈ ਨਹੀਂ ਜੀ ਉਸ ਤੋਂ ਅਗਲਾ ਟਰੈਕਟਰ ਆ ਗਿਆ 1655 ਮਗਰਲੇ ਟਾਇਰ ਬਿਲਕੁਲ ਨਵੇਂ ਹੈ ਜੀ 14 ਦੇ ਟਾਇਰਾਂ ਚਾ ਵੀਕੇਟੀ ਦੇ ਅਗਲੇ ਟਾਇਰ ਵੀ ਗੁੱਡੀਅਰ ਦੇ ਨਵੇਂ ਕੰਡੀਸ਼ਨ ਦੇ ਵਿੱਚ ਹੈ ਜੀ ਪੰਜਾਬ ਨੰਬਰ ਟਰੈਕਟਰ ਹੈ ਜੀ 14 ਮਾਡਲ ਹੈ ਜੀ 4 ਲੱਖ 90 ਹਜ਼ਾਰ ਰੁਪਿਆ ਰੇਟ ਹੈ ਜੀ ਤੇਲ ਚ ਬ੍ਰੇਕਾਂ ਜੀ ਇਸਦਾਂ ਡੋਲਰ ਰੇਟ ਆ ਗਿਆ ਸੋਨਾ ਲੀਗਾ 750 ਦਾ ਅਗਲੇ ਟਾਇਰ ਬਿਲਕੁਲ ਨਵੀਂ ਕੰਡੀਸ਼ਨ ਦੇ ਆ ਮਗਰਲੇ ਟਾਇਰ 50 ਕੁ ਪੈਸੇ ਕੰਡੀਸ਼ਨ ਦੇ ਆ ਚਾਰ ਮਾਡਲ ਆ 2 ਲੱਖ ਤੇ 50000 ਰੁਪਿਆ ਡਿਮਾਂਡ ਆ ਜੀ ਸਵਰਾਜ ਆ ਗਿਆ 735 ਛੇ ਛਰੀ ਹੈ ਜੀ ਪੀ 2 ਇਹ 99 ਮਾਡਲ ਆ 1 ਲੱਖ ਤੇ 80000 ਰੁਪਿਆ ਡਿਮਾਂਡ ਆ ਤੇ ਜੇ ਕੇ ਦੇ ਟਾਇਰ ਆ ਜੀ ਪਿਛਲੇ 12 ਦੇ ਟਾਇਰਾਂ ਚ ਕਲਾ ਟਰੈਕਟਰ ਆ ਗਿਆ ਜੀ ਸਮਰਾਜ 855 ਇਹ 11 ਮਾਡਲ ਆ ਜੀ 3 ਲੱਖ 90000 ਰੁਪਿਆ ਰੇਟ ਆ ਪਿਛਲੇ ਟਾਇਰ 14 ਦੇ ਟਾਇਰਾਂ ਚ ਆ ਜੀ اپੋਲੋ ਕੰਪਨੀ ਦੇ ਟਾਇਰ ਆ ਤੇ ਟਾਇਰ ਹੈਗੇ ਆ 90 ਪੈਸੇ ਦੀ ਕੰਡੀਸ਼ਨ ਦੇ ਵਿੱਚ ਅੱਗੇ 90 ਪੈਸੇ ਕੰਡੀਸ਼ਨ ਦੇ ਵਿੱਚ ਹੋਣਗੇ ਜੀ ਅਗਲੇ ਟਾਇਰ ਹੈਗੇ ਐਮ ਆਰਫ ਦੇ ਟਰੈਕਟਰ ਬਿਲਕੁਲ ਸੁੱਕਾ ਪਿਆ ਜੀ ਕਿਤੇੋਂ ਲੀਕਿੰਗ ਸ਼ੀਕਿੰਗ ਵਾਲਾ ਕੰਮ ਨਹੀਂਗਾ ਤੇ ਇੱਥੇ ਗਲਚ ਬ੍ਰੇਕਾਂ ਜੀ ਕਸਟਰ ਦਾ ਟਰੈਕਟਰ ਆ ਗਿਆ ਸੋਨਾਲੀ ਕਾ 735 ਦਾ 2 ਸਿਲੰਡਰ ਚ ਇਹ ਨਵ ਮਾਡਲ ਹੈ ਜੀ 1,85000 ਰੁਪਿਆ ਰੇਟ ਹੈ ਟਰੈਕਟਰ ਦਾ ਉਸ ਤੋਂ ਬਾਅਦ ਸੋਨਾਲੀ ਕਾ 745 ਦਾ ਆ ਗਿਆ ਜੀ RX ਸਾਈਡ ਗੇਅਰ ਪਾਵਰ ਸਟੀering 14 ਮਾਡਲ ਹੈ 3,80000 ਰੁਪਿਆ ਰੇਟ ਹੈ ਜੀ ਅਗਲੇ ਟਾਇਰ ਰਹਿ ਗਏ ਜੀ MRF ਦੇ ਪਿਛਲੇ ਟਾਇਰ ਵੀ MRF ਦੇ ਆ 14 ਦੇ ਟਾਇਰਾਂ ਛਾ ਜੀ ਪਾਵਰ ਟਰੈਕ ਆ ਗਿਆ ਜੀ 445 ਡਬਲ ਕਲੱਚ ਆ ਜੀ 6 ਮਾਡਲ ਆ 215000 ਰੁਪਏ ਟਮਾਟਾ ਹੀ ਅਗਲੇ ਟਾਇਰ ਨਵੇਂ ਆ ਪਰ ਦੇਸੀ ਕੰਪਨੀ ਦੇ ਆ ਜੀ ਪਿਛਲੇ ਟਾਇਰ 50 ਕ ਪੈਸੇ ਕੰਡੀਸ਼ਨ ਦੇ ਵਿੱਚ ਹੈਗੇ ਫਾਰਮ ਟਰੈਕ 60 ਦਾ ਆ ਗਿਆ ਜੀ ਡੀ ਐਕਸ ਪਿਛਲੇ ਟਾਇਰ ਹੈਗੇ 40 50 ਪੈਸੇ ਅਗਲੇ ਟਾਇਰ ਵੀ ਇੰਨੇ ਹੋਣਗੇ 50 ਕ ਪੈਸੇ ਕੰਡੀਸ਼ਨ ਚ 99 ਮਾਡਲ ਹੈ ਜੀ 1,80,000 ਰੁਪਿਆ ਰੇਟ ਹੈ ਜੀ ਉਸ ਤੋਂ ਅਗਲਾ ਟਰੈਕਟਰ ਆ ਗਿਆ ਇਹ ਨਿਊ ਹਾਲੈਂਡ 45 ਦਾਸ ਸਪੈਸ਼ਲ ਟਾਇਰ ਹੈਗੇ ਇਹ ਵਿਚਾਲ ਕੰਪਨੀ ਦੇ 13 ਦੇ ਟਾਇਰਾਂ ਚ ਇਹ ਹੈਗਾ ਜੀ 13 ਮਾਡਲ ਆ 2,15,000 ਰੁਪਿਆ ਰੇਟ ਹੈ ਜੀ ਇਸ ਦਾ ਅੱਗੇ ਦੋਸਤੋ ਅਗਲਾ ਟਰੈਕਟਰ ਆ ਗਿਆ ਜੀ ਐਸ਼ਰ 242 ਪਿਛਲੇ ਟਾਇਰ ਹੈਗੇ JK ਦੇ ਬਿਲਕੁਲ ਨਵੇਂ ਅਗਲੇ ਹੈਗੇ ਜੀ ਗੁਡਇਰ ਦੇ 70% ਕੰਡੀਸ਼ਨ ਦੇ ਵਿੱਚ ਪੰਜਾਬ ਨੰਬਰ ਟਰੈਕਟਰ ਹੈ ਜੀ 15 ਮਾਡਲ ਆ 2,65,000 ਰੁਪਿਆ ਰੇਟ ਆ ਜੀ ਮਹਿੰਦਰ ਆ ਗਿਆ ਜੀ 265 JK ਦੇ ਟਾਇਰ ਆ ਜੀ 12 ਦੇ ਟਾਇਰਾਂ ਦਾ ਬਿਲਕੁਲ ਨਵੇਂ ਅਗਲੇ ਟਾਇਰ ਵੀ ਬਿਲਕੁਲ ਨਵੇਂ ਆ ਜੀ ਮਾਡਲ ਹੈਗਾ 9 2.5 ਲੱਖ ਰੁਪਿਆ ਡਿਮਾਂਡ ਹੈ ਜੀ ਸਵਰ ਆ ਜਾ ਗਿਆ ਜੀ 735 ਇਹ ਹੈਗਾ ਜੀ 8 ਮਾਡਲ ਆ 2 ਲੱਖ ਤੇ 80000 ਰੁਪਿਆ ਡਿਮਾਂਡ ਆ ਜੀ 744 ਐਫੀ ਪਿਛਲੇ ਟਾਇਰ ਹੈਗੇ ਜੀ 13 ਦੇ ਅਪੋਲੋ ਕੰਪਨੀ ਦੇ ਟਾਇਰ ਆ 60 70 ਰੁਪਏ ਸੇ ਕੰਡੀਸ਼ਨ ਦੇ ਵਿੱਚ ਟਾਇਰ ਹੈਗੇ ਆ ਜੀ ਉਸ ਤੋਂ ਅਗਲਾ ਕਰੈਕਟਰ ਵਾਲੇ ਜੀ ਇੰਡੋਫਾਰਮ ਪਿਛਲੇ ਟਾਇਰ ਬਿਲਕੁਲ ਖਸੇ ਆ ਜੀ ਅਗਲੇ ਵੀ ਬਿਲਕੁਲ ਖਸੇ ਆ ਜੀ 30 55 ਇੰਡੋਫਾਰਮ ਉਸ ਤੋਂ ਅੱਤੇ ਰੇਟ ਤੇ ਮੰਗਲ ਹਜੇ ਤੱਕ ਨਹੀਂ ਲਿਖਿਆ ਉਸ ਤੋਂ ਅਗਲਾ ਰੇਟ ਆ ਗਿਆ ਸੋਨਾਲੀ ਦਾ 750 ਦਾ ਇਹ ਹੈਗਾ ਜੀ 4 ਮਾਡਲ ਆ 2 ਲੱਖ ਤੇ 20000 ਰੁਪਿਆ ਡਿਮਾਂਡ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਚੈੱਕ ਆਖ ਸਕਦੇ ਆਂ ਟਰੈਕਟਰ ਦੀ ਥੋੜੀ ਜੀ ਪੱਦੀ ਜੀ ਥੋੜ ਆ ਗਿਆ ਜੀ 3620 ਇਹ 1995 ਮਾਡਲ ਹੈ ਜੀ 2 ਲੱਖ ਤੇ 25000 ਰੁਪਿਆ ਡਿਮਾਂਡ ਹੈ ਜੀ ਇਹ ਜਿਹੜੇ ਟਾਇਰ ਹੈਗੇ 60 ਪੈਸੇ ਅਗਲੇ ਦਾ 50 ਪੈਸੇ ਕੰਡੀਸ਼ਨ ਦੇ ਵਿੱਚ ਹੈ ਜੀ ਐਸ਼ਰ ਆ ਗਿਆ ਜੀ 364 ਇਹ ਹੈਗਾ 13 ਮਾਡਲ ਆ 2 ਲੱਖ 63000 ਰੁਪਿਆ ਡਿਮਾਂਡ ਹੈ ਜੀ 12 ਦੇ ਟਾਇਰਾਂ ਚ ਇਹ ਹੋਲੋ ਕੰਪਨੀ ਦੇ ਟਾਇਰ ਹੈ ਜੀ ਹਾਂ ਜੀ ਦੋਸਤੋ ਅਗਲਾ ਟਰੈਕਟਰ ਆ ਗਿਆ ਜੀ ਆਪਣਾ ਸੋਨਾ ਲੇਗਾ 750 ਦਾ ਪੰਜਾਬ ਨੰਬਰ ਟਰੈਕਟਰ ਹੈ ਜੀ 2000 ਮਾਡਲ ਆ 1,85,000 ਰੁਪਿਆ ਰੇਟ ਹੈ ਪਿਛਲੇ ਟਾਇਰ ਇਹਦੇ ਘਸੇ ਹੋਏ ਆ ਜੀ 16 ਤੇ 14 ਦੇ ਟਾਇਰਾਂ ਚ ਅਗਲੇ ਟਾਇਰ ਵੀ ਕੱਟੀ ਦੇ ਹੈਗੇ ਆ ਜੀ 50-60 ਪੈਸੇ ਕੰਡੀਸ਼ਨ ਦੇ ਵਿੱਚ ਅਗਲਾ ਟਰੈਕਟਰ ਆ ਗਿਆ ਜੀ Mahindra 575 DI ਮਗਰਲੇ ਟਾਇਰ ਵਲੋਂ ਤਾਂ ਹੈ ਨਹੀਂ ਇਨਸ਼ਾਅੱਲਾ ਮੈਂ ਕਰਵਾ ਕੇ ਪੂਰਾ ਕਲੀਅਰ ਕਰ ਦੇਵਾਂ ਜੀ ਉਹਲੇ ਟਾਇਰ ਘਸੇ ਹੋਏ ਨੇ ਇਸ ਤੋਂ ਅਗਲਾ ਟਰੈਕਟਰ ਆ ਗਿਆ ਜੀ Aicher 95 ਮਾਡਲ ਹੈ 1.5 ਲੱਖ ਰੁਪਈਆ ਡਿਮਾਂਡ ਹੈ ਜੀ ਅਗਲੇ ਟਾਇਰ ਹੈਗੇ 20 GT ਦੇ ਪਿਛਲੇ ਟਾਇਰ ਵੀ ਹੈਗੇ 20 GT ਦੇ ਬਿਲਕੁਲ ਨਵੇਂ ਟਾਇਰਾਂ ਚ ਟਰੈਕਟਰ ਤੇ ਉਹ ਵੀ ਬਾਡੀ ਲੈਣ ਦਾ ਵੀ ਸਾਫ਼ ਸੁਥਰੀ ਕੰਡੀਸ਼ਨ ਲੈ ਕੇ ਆਇਆ ਹੈ। ਮਹਿੰਦਰਾ ਗਾਜੀ 265 DI XP+ ਚਾਰੇ ਟਾਇਰ ਬਿਲਕੁਲ ਨਵੇਂ ਕੰਡੀਸ਼ਨ ਦੇ ਵਿੱਚ ਹੈ ਜੀ ਐਮਆਰਫ ਦੇ ਟਾਇਰ ਆ 13 ਦੇ ਟਾਇਰਾਂ ਚ ਹੈ ਟਰੈਕਟਰ ਪੱਲ ਤੋਂ ਹੀ ਨਵਾਂ ਟਰੈਕਟਰ ਆ ਜੀ ਉੱਚਾ ਹੀ ਮਾਡਲ ਆ ਜੀ ਮਾਡਲ ਹੈਗਾ ਜੀ 2022 4,95,000 ਰੁਪਿਆ ਰੇਟ ਹੈ ਜੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਬਿਲਕੁਲ ਨਵੀਂ ਹੈ ਜੀ ਹੋ ਸਕਦਾ ਕੁਸਕ ਘੰਟੇ ਹੀ ਚੱਲਿਆ ਹੋਵੇ ਸੋਨਾਲੀਗਾ ਹੈ ਜੀ 750 ਦਾ RX ਇਹ ਹੈਗਾ ਜੀ 21 ਮਾਡਲ ਹੈ 6,35,000 ਰੁਪਿਆ ਰੇਟ ਹੈ ਜੀ ਸਾਰੇ ਟਾਇਰ ਬਿਲਕੁਲ ਨਵੇਂ ਹੈ ਜੀ ਅਪੋਲੋ ਕੰਪਨੀ ਦੇ 14 ਦੇ ਟਾਇਰਾਂ ਚ ਹੈ ਜੀ ਇਹ ਟਰੈਕਟਰ ਬਿਲਕੁਲ ਖਾਸਤਰੀ ਕੰਡੀਸ਼ਨ ਦਾ ਹੈਗਾ ਜੀ ਪਾਵਰ ਸਟੀering ਹੈ ਸਾਈਡ ਗੇਅਰ ਹੈ ਜੀ ਹਾਂਜੀ ਦੇਖੋ ਅਗਲਾ ਟਰੈਕਟਰ ਆ ਗਿਆ ਜੀ ਐਸ਼ਰ ਐਨਸੀ 244 ਇਹ 98 ਮਾਡਲ ਹੈ ਜੀ 1 ਲੱਖ ਤੇ 35000 ਰੁਪਿਆ ਰੇਟ ਹੈ ਜੀ ਅਗਲੇ ਟਾਇਰ 50 ਕੁ ਪੈਸੇ ਆ ਜੀ ਪਿਛਲੇ ਟਾਇਰ ਇਹਦੇ ਕਸੇ ਹੋਏ ਆ ਜੀ ਉਸ ਤੋਂ ਅਗਲਾ ਟਰੈਕਟਰ ਫੇਰ ਐਸ਼ਰ ਆ ਗਿਆ ਜੀ ਇਹ ਹੈਗਾ ਜੀ 94 ਮਾਡਲ ਆ 8 ਲੱਖ ਤੇ 5000 ਰੁਪਿਆ ਰੇਟ ਆ ਜੀ ਮਗਰਲੇ ਟਾਇਰ ਬਿਲਕੁਲ ਕਸੇ ਆ ਜੀ ਅਗਲੇ ਟਾਇਰ ਇਹ ਡੰਗਾ ਜਿਹਾ ਲਾਉਂਦੇ ਆ ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ ਟਰੋਡ ਆ ਗਿਆ ਜੀ ਚਾਰੇ ਟਾਇਰ ਹੈਗੇ ਜੀ 50 ਕੋ ਪੈਸੇ ਕੰਡੀਸ਼ਨ ਦੇ ਵਿੱਚ ਤੇ 98 ਮਾਡਲ ਹੈ ਜੀ ਆਹ ਸੌਰੀ ਦੋਸਤ 98 ਮਾਡਲ ਹੈ 1 ਲੱਖ ਤੇ 55000 ਰੁਪਿਆ ਰੇਟ ਹੈ ਜੀ ਐਸ਼ਰ ਆ ਗਿਆ ਜੀ 90 ਮਾਡਲ ਹੈ 1 ਲੱਖ ਤੇ 85000 ਰੁਪਿਆ ਰੇਟ ਹੈ ਜੀ ਹਾਂ ਜੀ ਦੋਸਤੋ ਮਰੋਡ ਟਰੈਕਟਰ ਮੰਡੀ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ